ਉਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰਦੇ ਸਾਰਾ ਕੰਮ ਜਿਹੜਾ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ ਇਹ ਜਿਹੜਾ ਬਕਾਇਦਾ ਤੌਰ 1966 ਦੇ ਵਿੱਚ ਐਗਰੀਮੈਂਟ ਹੋਇਆ ਸੀ ਉਹਦੇ ਵਿੱਚ ਪੰਜਾਬ ਦਾ ਕੈਪੀਟਲ ਚੰਡੀਗੜ੍ਹ ਪੱਕੇ ਤੌਰ ਤੇ ਹੈ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਸਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ ਜਿਹੜੀਆਂ ਚੇਂजेस ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ ਅਸੀਂ ਸਟਰੋਂਗਲੀ ਨਿਖਾਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋੜੀ ਤੋਂ ਬਾਅਦ ਇਹਦੇ ਤੇ ਅਸੀਂ ਕੋ ਵੱਡਾ ਫੈਸਲਾ ਸਰਕਾਰਾਂ ਸਰ ਕਿਸ ਤਰ੍ਹਾਂ ਰੋਲ ਦੇਖਦੇ ਸਾਰੇ ਚੁੱਪ ਕਿਉਂ ਆ ਭਗਵੰਤ ਮਾਨ ਭਗਵੰਤ ਮਾਨ ਬੰਦਾ ਜਿਹੜੀ ਹੈ ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਬਾਹਾਂ ਪਿੱਛੇ ਬੰਨੀਆਂ ਹੁੰਦੀਆਂ ਬੰਦੂ ਬੰਦੂ ਮਜ਼ਦੂਰ ਹੈ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਇਹ ਬੰਦੂ ਦੀਆਂ ਲੱਤਾਂ ਬਾਲੀਆਂ ਕੇਜਰੀਵਾਲ ਨੇ ਤੇ ਬਾਹਾਂ ਬੰਨ ਲੀਆਂ ਨੇ ਹੋਮ ਮਿਨਿਸਟਰੀ ਨੇ ਇਹ ਕੀ ਬੋਲੇ ਸਤ ਕੀ ਫਿਰ ਮੁੱਖ ਮੰਤਰੀ ਆਖਿਰਕਾਰ ਸਟੇਟ ਦਾ ਬੰਦਾ ਇਹ ਬੋਲਣਾ ਇਹ ਮੁੱਖ ਘਾਟੇ ਦੁੱਖ ਬਹੁਤ ਹੈ ਦੁਖ ਮੰਤਰੀ ਇਹ ਹਰ ਵਰਗ ਨੂੰ ਇਸ ਟਾਈਮ ਦੁੱਖ ਪਚਾਇਆ ਜਾ ਰਿਹਾ ਸਾਰਨ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ ਚ ਹੋ ਰਿਹਾ ਕਿਉਂਕਿ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਟੈਲੀਫੋਨ ਆ ਰਹੇ ਨੇ ਬੌਮ ਬਲਾਸਟ ਹੋ ਰਹੇ ਨੇ ਕਾਰੋਬਾਰ ਖੇਤਾ ਚੱਲ ਨਹੀਂ ਰਿਹਾ ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ ਇਹ ਮੁੱਖ ਮੰਤਰੀ ਨੇ ਔਰ ਦੁਖ ਮੰਤਰੀ ਰਹੇ